ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਮ ਆਦਮੀ ਪਾਰਟੀ ਦੇ ਆਗੂਆਂ ਦੀ ਗੁੰਡਾਗਰਦੀ ਤੇ ਧਮਕੀਆਂ ਦਿੰਦੇ ਨੇ, ਤੈਨੂੰ ਦੱਸਾਂਗੇ ਕਿ ਅਸੀਂ ਕੌਣ ਹੁੰਦੇ ਹਾਂ ਤੇ ਸਾਡੀ ਪਾਵਰ ਕੀ ਹੈ। ਹਾਂਜੀ, ਮਾਮਲਾ ਹੈ ਇਸ ਧਮਕੀ ਦੇ ਤਹਿਤ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਮੁਲਾਜ਼ਮ, ਜਿਸ ਦਾ ਨਾਮ ਅਮਰੀਕ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਨੇ ਪਾਰਕਿੰਗ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਾਈਸ ਚੇਅਰਮੈਨ ਪਰਮਵੀਰ ਨੂੰ ਕਿਹਾ ਕਿ ਗੱਡੀ ਖੜ੍ਹੀ ਕਰਨੀ ਇੱਥੇ ਸਹੀ ਨਹੀਂ ਹੈ। ਲੇਕਿਨ ਪਰਮਵੀਰ ਇਹ ਉਹੀ ਨੇ ਜਿਨ੍ਹਾਂ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਇੱਕ ਕਾਂਡ ਕੀਤਾ, ਯਾਨੀ ਕਿ ਅਸਿਸਟੈਂਟ ਪ੍ਰੋਫੈਸਰ ਦੇ ਨਾਲ ਨਗਨ ਹਾਲਤ ਵਿੱਚ ਪਾਏ ਗਏ। ਅਮਰੀਕ ਸਿੰਘ ਨੇ ਜਦੋਂ ਇਸ ਦਾ ਵਿਰੋਧ ਕੀਤਾ ਤੇ ਪਰਮਵੀਰ ਕਹਿੰਦਾ ਕਿ ਤੈਨੂੰ ਪਤਾ ਕਿ ਅਸੀਂ ਕੌਣ ਆ, ਤੈਨੂੰ ਪਤਾ ਕਿ ਸਾਡੀ ਪਾਵਰ ਕੀ ਹੈ। ਯਾਨੀ ਕਿ ਗੰਦੀ ਕਰਤੂਤ ਸਾਹਮਣੇ ਆਈ ਹੈ ਪਰਮਵੀਰ ਸਿੰਘ ਦੀ, ਜੋ ਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਵੀ ਉਸ ਦੀ ਨੇੜਤਾ ਹੈ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਨਾਲ ਵੀ ਉਸ ਦੀ ਉੱਠਣੀ ਬਹਿਣੀ ਹੈ। ਪਰਮਵੀਰ ਨੇ ਧਮਕੀ ਦਿੱਤੀ ਅਮਰੀਕ ਸਿੰਘ ਨੂੰ, ਜੋ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਮੁਲਾਜ਼ਮ ਹੈ, ਲੇਕਿਨ ਧਮਕੀ ਦਿੱਤੀ, ਫਿਰ ਉਸ ਉੱਤੇ ਧੱਕੇ ਦੇ ਨਾਲ FIR ਦਰਜ ਕਰਵਾਈ। ਉਸ ਤੋਂ ਬਾਅਦ 6 ਘੰਟੇ ਉਸ ਨੂੰ ਥਾਣੇ ਦੇ ਵਿੱਚ ਬਿਠਾ ਕੇ ਰੱਖਿਆ ਵੀ ਭਾਈ ਤੂੰ ਸਾਡੇ ਉੱਤੇ ਇਲਜ਼ਾਮ ਕਿਉਂ ਲਿਜਾ ਰਿਹਾ ਹੈ? ਜਿਵੇਂ ਹੀ ਅਮਰੀਕ ਸਿੰਘ ਦੀ ਪਤਨੀ ਨੂੰ ਪਤਾ ਲੱਗਿਆ, ਉਹ ਟੈਨਸ਼ਨ ਹੋ ਗਈ। ਟੈਨਸ਼ਨ ਦੇ ਵਿੱਚ ਉਹਨੂੰ ਹਾਰਟ ਅਟੈਕ ਆਇਆ ਅਤੇ ਹਸਪਤਾਲ ਦੇ ਵਿੱਚ ਜਦੋਂ ਲਿਜਾਇਆ ਗਿਆ ਤੇ ਡਾਕਟਰਾਂ ਨੇ ਹੱਥ ਖੜ੍ਹੇ ਕਰ ਦਿੱਤੇ ਕਿ ਸਾਡੇ ਕੰਮ ਵੱਸੋਂ ਬਾਹਰ ਹੈ, ਤੇ ਮੌਕੇ ਤੇ ਅਮਰੀਕ ਸਿੰਘ ਦੀ ਧਰਮ ਪਤਨੀ ਦੀ ਮੌਤ ਹੋ ਗਈ। ਇਸ ਦਾ ਜ਼ਿੰਮੇਵਾਰ ਕੌਣ ਹੈ? ਆਮ ਆਦਮੀ ਪਾਰਟੀ ਦਾ ਵੱਡਾ ਆਗੂ ਪਰਮਵੀਰ ਸਿੰਘ, ਜੋ ਪਿਛਲੇ ਦਿਨਾਂ ਦੇ ਵਿੱਚ ਇੱਕ ਅਸਿਸਟੈਂਟ ਪ੍ਰੋਫੈਸਰ ਦੇ ਨਾਲ ਨਗਨ ਹਾਲਤ ਦੇ ਵਿੱਚ ਵੇਖਿਆ ਗਿਆ ਇੱਕ ਯੂਨੀਵਰਸਿਟੀ ਦੇ ਵਿੱਚ। ਹਾਲਾਂਕਿ ਮੁਲਾਜ਼ਮਾਂ ਅਤੇ ਸਟੂਡੈਂਟ ਐਸੋਸੀਏਸ਼ਨ ਵੱਲੋਂ ਵੀ ਉਸ ਦਾ ਵਿਰੋਧ ਕੀਤਾ ਗਿਆ, ਲੇਕਿਨ ਇਹ ਦਬਦੇ ਕਿੱਥੇ ਆ? ਕਿਉਂਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਦਾ ਪਰਮਵੀਰ ਉੱਤੇ ਹੱਥ ਹੈ। ਹੁਣ ਅਮਰੀਕ ਸਿੰਘ ਦਾ ਰੋ ਰੋ ਕੇ ਬੁਰਾ ਹਾਲ ਹੈ। ਅਮਰੀਕ ਸਿੰਘ ਕਹਿੰਦਾ ਹੈ, ਮੈਂ ਉਨੀ ਦੇਰ ਤੱਕ ਸੰਸਕਾਰ ਨਹੀਂ ਕਰਾਂਗਾ ਜਿੰਨੀ ਦੇਰ ਤੱਕ ਪਰਮਵੀਰ ਉੱਤੇ FIR ਦਰਜ ਨਹੀਂ ਹੁੰਦੀ, ਜਿੰਨੀ ਦੇਰ ਪੰਜਾਬ ਪੁਲਿਸ ਪਰਮਵੀਰ ਉੱਤੇ ਕਾਰਵਾਈ ਨਹੀਂ ਕਰਦੀ। ਯਾਨੀ ਕਿ ਜਿਹੜਾ ਅਧਿਕਾਰੀ ਹੈ, ਅਮਰੀਕ ਸਿੰਘ, ਉਸ ਉੱਤੇ ਦਬਾਅ ਪਾਉਣ ਦੀ ਹਾਲੇ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਅਮਰੀਕ ਸਿੰਘ ਅਤੇ ਉਸ ਦੇ ਪਰਿਵਾਰ, ਉਸ ਦੇ ਬੱਚਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪਰਮਵੀਰ ਦੇ ਵਿਰੁੱਧ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਗਈ ਹੈ ਅਮਰੀਕ ਸਿੰਘ ਵੱਲੋਂ। ਅਤੇ ਅਮਰੀਕ ਸਿੰਘ ਨੇ ਖੁੱਲ੍ਹੀ ਚੇਤਾਵਨੀ ਦਿੱਤੀ ਹੈ ਕਿ ਓਨੀ ਦੇਰ ਤੱਕ ਮੇਰੀ ਪਤਨੀ ਦਾ ਸਸਕਾਰ ਨਹੀਂ ਕੀਤਾ ਜਾਵੇਗਾ, ਜਿੰਨੀ ਦੇਰ ਤੱਕ ਕਾਰਵਾਈ ਨਹੀਂ ਕੀਤੀ ਜਾਂਦੀ ਪਰਮਵੀਰ ਸਿੰਘ ਤੇ, ਕਿਉਂਕਿ ਪਰਮਵੀਰ ਸਿੰਘ ਇਹ ਉਹੀ ਹੈ ਆ ਜਿਹੜੇ 4 ਕੁ ਦਿਨ ਪਹਿਲਾਂ ਇੱਕ ਅਸਿਸਟੈਂਟ ਪ੍ਰੋਫੈਸਰ ਦੇ ਨਾਲ ਨਗਨ ਹਾਲਤ ਵਿੱਚ ਦੇਖੇ ਗਏ। ਦੂਸਰੇ ਪਾਸੇ ਅਮਰੀਕ ਸਿੰਘ ਨੂੰ ਧਮਕਾਇਆ ਗਿਆ, ਦਬਾਇਆ ਗਿਆ ਅਤੇ ਕਿਹਾ ਗਿਆ, ਤੈਨੂੰ ਦੱਸਾਂਗੇ ਕਿ ਸਾਡੀ ਪਾਵਰ, ਸਾਡੀ ਸ਼ਕਤੀ ਕੀ ਹੈ। ਫਿਰ ਨਿਰਦੋਸ਼ ਅਮਰੀਕ ਸਿੰਘ ਤੇ FIR ਦਰਜ ਕਰਾਉਂਦੇ ਨੇ, ਫਿਰ 6 ਮਹੀਨੇ, 6 ਘੰਟੇ ਉਹਨੂੰ ਲਗਾਤਾਰ ਲਗਾਤਾਰ ਥਾਣੇ ਵਿੱਚ ਡੱਕ ਕੇ ਰੱਖਦੇ ਨੇ। ਉਸ ਤੋਂ ਬਾਅਦ ਅਮਰੀਕ ਸਿੰਘ ਦੀ ਪਤਨੀ ਜਿਹੜੀ ਹੈ ਟੈਨਸ਼ਨ ਲੈ ਜਾਂਦੀ ਹੈ, ਟੈਨਸ਼ਨ ਦੇ ਵਿੱਚ ਉਸ ਨੂੰ ਹਾਰਟ ਅਟੈਕ ਹੋ ਜਾਂਦਾ ਹੈ, ਹਸਪਤਾਲ ਚ ਲਿਜਾਇਆ ਜਾਂਦਾ ਹੈ, ਉੱਥੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਅਮਰੀਕ ਸਿੰਘ ਅਤੇ ਅਮਰੀਕ ਸਿੰਘ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮੰਗ ਕੀਤੀ ਜਾ ਰਹੀ ਹੈ ਕਿ ਉਨੀ ਦੇਰ ਅਸੀਂ ਸਸਕਾਰ ਨਹੀਂ ਕਰਾਂਗੇ, ਜਿੰਨੀ ਦੇਰ ਤੱਕ ਪਰਮਵੀਰ ਉੱਤੇ ਕਾਰਵਾਈ ਨਹੀਂ ਹੋ ਜਾਂਦੀ। ਯਾਨੀ ਕਿ ਰੱਜ ਕੇ ਆਮ ਆਦਮੀ ਪਾਰਟੀ ਦੇ ਵਰਕਰ, ਆਗੂ ਗੁੰਡਾਗਰਦੀ ਕਰ ਰਹੇ ਨੇ ਕਿ ਅਸੀਂ ਸੱਤਾ ਦੇ ਵਿੱਚ ਹਾਂ। ਧੰਨਵਾਦ।